ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਆਪਾਂ ਤੁਹਾਡੇ ਲਈ ਥੋੜ੍ਹੇ ਜਿਹੇ ਸੂਟ ਲੈ ਕੇ ਆਏ ਆ, ਸਿਰਫ 5 ਕੁ ਸੂਟ ਹੈ। ਇਹ ਆਪਾਂ ਸੇਲ ਤੇ ਕੱਢਦੇ ਹਾਂ ਲਾ ਕੇ। ਸਾਡੇ ਲੱਗਣਾ ਮਿਸਤਰੀ, ਅਸੀਂ ਕੇਲ ਜੀ ਲਵਾਉਣੀ ਹੈ ਜੀ। ਸਾਡਾ ਫਰਸ਼ ਬਹੁਤ ਖਰਾਬ ਹੋ ਗਿਆ। ਸਾਡਾ ਪਤਾ ਜੀ ਮੌੜ ਮੰਡੀ, dashmesh nagr, ਗਲੀ ਨੰਬਰ 2। ਆ ਲਓ ਜੀ, ਇਹ ਪਸ਼ਮੀਨੇ ਦੇ ਸਿਰਫ 5 ਕੁ ਸੂਟ, ਆਪਾਂ 5 ਕੁ ਸੂਟ ਸੇਲ ਤੇ ਕੱਢਾਂਗੇ ਜੀ। ਆ ਦੇਖੋ, ਆਹ ਇਹਦਾ ਘੇਰਾ ਆ ਗਿਆ ਜੀ, ਆਹ ਇਹਦੇ ਗਲ ਤੇ ਵਰਕ ਕੀਤਾ ਹੋਇਆ। ਆ ਦੇਖੋ ਜੀ, ਆ ਦੇਖੋ ਜੀ, ਆ ਵਰਕ ਹੈ ਗਲ ਤੇ, ਆ ਨੀਚੇ ਘੇਰਾ ਹੈ ਤੇ ਆ ਇਹਦੀ ਪਲੇਨ ਸਲਵਾਰ ਹੈ, ਪਿਸਤਾ ਕਲਰ ਹੈ ਤੇ ਆ ਇਹਦਾ ਸਟਾਲ ਹੈ ਜੀ, ਪੂਰਾ ਵਧੀਆ। ਆ ਦੇਖੋ ਜੀ, ਇਹ ਆ ਗਿਆ ਜੀ ਪਿਸਤਾ ਕਲਰ, ਪਹਿਲਾ ਕਲਰ। ਇਹ 750 ਦੇ ਵਿੱਚ ਹੋਇਆ ਜੀ ਪਹਿਲਾਂ ਆਪਾਂ, ਤੇ ਹੁਣ ਇਹ ਰਹਿ ਗਏ ਸਿਰਫ 625 ਦਾ, ਕਿਉਂਕਿ ਸਾਡੇ ਕੋਲ ਜਿਹੜੇ ਸੂਟ ਹੈ ਜੀ ਇਹ ਵਿਕ ਚੁੱਕੇ ਆ ਤਕਰੀਬਨ ਸਾਰੇ। ਸਾਡੇ ਕੋਲ ਹੁਣ ਥੋੜ੍ਹੇ ਜਿਹੇ ਸੂਟ ਆ, ਅਸੀਂ ਸਰਦੀ ਵਾਲਾ ਕੱਪੜਾ ਹੁਣ ਬੰਦ ਕਰਾਂਗੇ ਲਿਆਉਣਾ, ਤੇ ਅਸੀਂ ਜਿਹੜਾ ਸਰਦੀ ਵਾਲਾ ਸਾਡੇ ਕੋਲ ਥੋੜ੍ਹਾ ਸਟਾਕ ਉਹ ਅਸੀਂ ਵੇਚ ਦਾਂਗੇ। ਆਹ ਦੇਖੋ ਜੀ, ਗਲੇ ਤੇ ਵਰਕ ਹੈ ਇਹਦੇ ਤੇ ਘੇਰਾ ਇਹਦਾ ਐ ਬਣਿਆ ਹੋਇਆ ਜੀ। ਆਹ ਦੇਖੋ ਜੀ, ਆਹ ਇਹਦੀ ਬਾਟਮ ਹੈ ਪਲੇਨ, ਆਹ ਇਹਦਾ ਸੋਲ ਹੈ ਜੀ, ਸਟਾਲ, ਸੌਰੀ ਸੋਲ ਨਹੀਂ ਸਟਾਲ। ਆਹ ਲਓ ਜੀ, ਸਿਰਫ 625 25 ਦੇ ਬਸ 5 ਕੁ ਸੂਟ ਆ ਜੀ, ਅਸੀਂ ਕੱਢ ਦਾਂਗੇ ਇਹਨਾਂ ਨੂੰ, ਕਿਉਂਕਿ ਸਾਡੇ ਮਿਸਤਰੀ ਲੱਗਣਾ ਜੀ। ਅਸੀਂ ਹੁਣ ਕੱਪੜਾ ਥੋੜ੍ਹਾ ਘੱਟ ਹੀ ਲਿਆਵਾਂਗੇ, ਥੋੜ੍ਹਾ ਹੀ ਲਿਆਵਾਂਗੇ, ਜਾਣੀ ਕਿ ਥੋੜ੍ਹਾ ਥੋੜ੍ਹਾ ਲਿਆਇਆ ਕਰਾਂਗੇ, ਬਾਹਲਾ ਨਹੀਂ ਲਿਆਵਾਂਗੇ, ਕਿਉਂਕਿ ਫਿਰ ਸਾਨੂੰ ਧਰਨਾ ਕਰਨਾ ਔਖਾ ਹੋ ਜਾਊਗਾ ਜੀ, ਚੱਕਣਾ ਧਰਨਾ। ਆ ਗਿਆ ਜੀ ਇਹਦੇ ਵਿੱਚ ਬਲੈਕ ਰੰਗ, ਆ ਗਲ ਤੇ ਇਹਦੇ ਟਾਈ ਪੱਟੀ ਜਿਹੜੀ ਵਰਕ ਹੋਈ ਹੋਈ ਹੈ। ਆ ਇਹਦਾ ਘੇਰਾ ਜੀ। ਇਹ ਆ ਗਿਆ ਬਲੈਕ, ਬਲੈਕ ਸਲਵਾਰ ਆ ਜੀ ਇਹਦੇ ਨਾਲ, ਆ ਦੇਖੋ ਆਹ ਵਾਲੀ, ਤੇ ਆ ਇਹਦਾ ਸਟਾਲ ਹੈ ਬਲੈਕ ਦਾ। ਓਨਲੀ ਇਹ ਬਸ ਇੱਕ ਸੂਟ ਹੈ ਜੀ, ਤਾਂ ਅਸੀਂ ਸੇਲ ਲਾਤੀ ਇਹਨਾਂ ਦੀ। ਆਹ ਲਓ, ਸਿਰਫ 625 ਦਾ ਤੇ 85 ਰੁਪਏ ਦਾ ਚਾਰਜ ਪਊਗਾ, ਕਿਉਂਕਿ ਇਹ ਕਿੱਲੋ ਤੋਂ ਟੱਪ ਜਾਂਦਾ ਜੀ, 1.25 ਕਿੱਲੋ 'ਚ ਵਗ ਜਾਂਦਾ। ਆ ਗਿਆ ਜੀ ਲਾਈਟ ਪਰਪਲ, ਆਹ ਸੀ ਜੀ, ਗਲੇ ਤੇ ਇਹਦੇ ਟਾਈ ਪੱਟੀ ਦਾ ਵਰਕ ਹੈ। ਆਹ ਇਹਦਾ ਘੇਰਾ ਹੈ ਜੀ। ਆਹ ਦੇਖੋ, ਬਹੁਤ ਸੋਹਣਾ ਲਾਈਟ ਪਰਪਲ ਹੈ ਜੀ ਇਹ ਸੂਟ। ਤੇ ਆ ਇਹਦੀ ਪਲੇਨ ਬਾਟਮ ਹੈ। ਤੇ ਆਹ ਤੁਹਾਨੂੰ ਆਪਾਂ ਇਹਦਾ ਸਟਾਲ ਦਿਖਾਉਣੀ ਹੈ ਜੀ। ਸਿਰਫ 625 ਦਾ ਜੀ। 85 ਰੁਪਏ ਦੇ ਚਾਰਜ ਹੈ, ਜਿਹੜਾ ਘਰੋਂ ਲੈ ਕੇ ਜਾਊਗਾ ਉਹਨੂੰ 625 ਦੀ ਲੱਗੂਗਾ ਜੀ। ਆ ਲਓ ਜੀ, ਸਿਰਫ 625। ਆ ਲਓ ਜੀ, ਆ ਗਿਆ ਜੀ ਲਾਸਟ ਕਲਰ। ਬਸ ਆਪਣੇ ਕੋਲ ਇੰਨੇ ਕੁ ਕਲਰ ਹੀ ਸੀਗੇ ਜੀ ਇਹਦੇ। ਤੇ ਸਾਨੂੰ ਵੀ ਐਂ ਵੀ ਮਿਸਤਰੀ ਲੱਗਣ ਤੋਂ ਪਹਿਲਾਂ ਅਸੀਂ ਕੱਪੜੇ ਜਿਹੜੇ ਹੈਗੇ ਆ ਵੀ ਜਿੰਨੇ ਚਿਰ ਆਪਣੇ ਨਿਕਲਦਾ, ਮੈਂ ਸਿੰਗਲ ਸਿੰਗਲ ਸੂਟ ਹੀ ਰਹਿ ਗਏ ਜ਼ਿਆਦਾ ਮੇਰੇ ਕੋਲੇ। ਇਹਨਾਂ ਦੀ ਮੈਂ ਹੌਲੀ ਹੌਲੀ ਐਂ ਡਿਸਕਾਊਂਟ ਤੇ ਦੇ ਦੇ ਸੂਟ ਸਾਰੇ ਵੇਚ ਦੇਣੇ ਆ। ਫਿਰ ਅਸੀਂ ਥੋੜ੍ਹੇ ਜਿਹੇ ਕੱਪੜੇ ਲਿਆ ਕੇ ਓਨੇ ਕੁ ਵੇਚ ਦਿਆ ਕਰਾਂਗੇ, ਕਿਉਂਕਿ ਜਿੰਨਾ ਚਿਰ ਮਿਸਤਰੀ ਕੰਮ ਕਰੂਗਾ ਸਾਨੂੰ ਬਹੁਤ ਔਖਾ ਲੱਗੂਗਾ ਜੀ ਚੱਕਣਾ ਧਰਨਾ। ਆਹ ਇਹਦੀ ਟਾਈ ਪੱਟੀ, ਗਲ 'ਤੇ ਵਰਕ ਹੈ ਜੀ ਇਹਦੇ। ਆਹ ਇਹਦਾ ਘੇਰਾ ਹੈ ਜੀ। ਬਹੁਤ ਸੋਹਣੇ ਪਸ਼ਮੀਨੇ ਦੇ ਸੂਟ ਹੈ ਜੀ। ਕਿਸੇ ਨੂੰ ਵੀ ਗਿਫਟ ਦਓਗੇ, ਅਗਲਾ ਯਕੀਨ ਨਹੀਂ ਮੰਨੂਗਾ ਵੀ ਇਹ 625 ਦਾ ਹੀ ਹੈ। ਆਹ ਸੀ ਜੀ ਇਹਦੀ ਸਲਵਾਰ ਤੇ ਆਹ ਸੀ ਇਹਦਾ ਜੀ ਸਟਾਲ। ਆਹ ਲਓ ਜੀ, ਆਹ ਦੇਖੋ, ਸਿਰਫ 625 25 ਜਿਹੇ ਸੂਟ ਆ ਸਾਰੇ। ਕਿਸੇ ਨੂੰ ਵੀ ਪਸੰਦ ਆਉਂਦੇ, ਸਕਰੀਨਸ਼ਾਟ ਲੈ ਕੇ ਤੁਸੀਂ ਸਾਥੋਂ ਮੰਗਵਾ ਸਕਦੇ ਹੋ। ਬਸ ਇਹ ਸਾਡੇ ਕੋਲੇ 5-6 ਸੂਟ ਹੀ ਰਹਿ ਗਏ ਜੀ ਇਹਦੇ 'ਚ, ਤੇ ਬਾਕੀ ਸਾਰੇ ਆਪਣੇ ਵਿਕ ਗਏ ਜੀ। ਤੇ ਬਾਕੀ ਹੁਣ ਹੌਲੀ ਹੌਲੀ 20 ਕੁ ਦਿਨਾਂ ਤੱਕ ਆਪਣਾ ਗਰਮੀ ਦਾ ਕੱਪੜਾ ਆਉਣਾ ਸ਼ੁਰੂ ਹੋ ਜਾਣਾ। ਹੁਣ ਸਰਦੀ ਦਾ ਖਤਮ ਹੋ ਰਿਹਾ ਤੇ ਸਰਦੀ ਦਾ ਆਪਾਂ ਲਿਆਉਣਾ ਕੱਪੜਾ ਬਿਲਕੁਲ ਬੰਦ ਕਰਤਾ। ਜਿਹੜੇ ਪਏ ਆ ਉਹ ਆਪਾਂ ਡਿਸਕਾਊਂਟ 'ਤੇ ਸਾਰੇ ਕੱਢ ਦੇਣੇ ਆ ਜੀ। ਫਿਰ ਆਪਾਂ ਨਵੀਂ ਸ਼ੁਰੂਆਤ ਕਰਾਂਗੇ ਜੀ ਗਰਮੀ ਦੇ ਕੱਪੜਿਆਂ ਤੋਂ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੋਈ ਗਲਤੀ ਨਹੀਂ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ।